ਆ ਬਿਜਲੀ ਦੀਆਂ ਤਾਰਾਂ ਵਾਲਾ ਸੀਨ ਤੁਸੀਂ ਵੇਖ ਰਹੇ ਹੋ ਕਿ ਤਾਰਾਂ ਦੇ ਉੱਤੇ ਰੁੱਖ ਪਿਆ ਹੈ ਔਰ ਉਤਾਰ ਕੌਣ ਰਿਹਾ? ਜਾਂ ਕੋਈ ਐਮ ਐਲ ਏ ਉਤਾਰ ਰਿਹਾ ਜਾਂ ਕੋਈ ਮੰਤਰੀ ਉਤਾਰ ਰਿਹਾ ਸਰਕਾਰ ਦਾ। ਇਹ ਸਿਰਫ ਉਹ ਉਤਾਰ ਰਹੇ ਆ ਜੋ ਵਰਕਰ ਨੇ। ਤਾਂ ਵਰਕਰਾਂ ਵਾਸਤੇ ਕਿੰਨੀਆਂ ਮੁਸ਼ਕਲਾਂ ਨੇ। ਅਸੀਂ ਅਕਸਰ ਹੀ ਹਰ ਵਾਰ ਕਹਿੰਦੇ ਰਹਿੰਦੇ ਆ ਕਿ ਸਰਕਾਰਾਂ ਪੁਰਾਣੇ ਰੁੱਖ, ਵੱਡੇ ਰੁੱਖ ਜੋ ਪੰਜਾਹ ਪੰਜਾਹ, ਸੌ ਸੌ ਫੁੱਟ ਉੱਚੇ ਨੇ, ਉਹਨਾਂ ਨੂੰ ਵੱਢ ਦੇਣ, ਉਹਨਾਂ ਨੂੰ ਵੱਢ ਕੇ ਨਵੇਂ ਰੁੱਖ ਆਕਸੀਜਨ ਵਾਲੇ ਜਿਹੜੇ ਆ ਉਹ ਪ੍ਰੋਵਾਈਡ ਕਰ ਦੇਣ। ਔਰ ਵਧੀਆ ਰੁੱਖ ਲੱਗਦੇ ਆ ਜਦੋਂ ਆਕਸੀਜਨ ਵਾਲੇ ਛੋਟੇ ਛੋਟੇ ਰੁੱਖ ਸੜਕਾਂ ਦੇ ਕਿਨਾਰੇ ਲੱਗੇ ਹੋਣ। ਤਾਂ ਬਹੁਤ ਵੱਡੇ ਰੁੱਖ ਅਕਸਰ ਹੀ ਆਕਸੀਜਨ ਤੋਂ ਵੀ ਅਸਮਰਥ ਹੋ ਜਾਂਦੇ ਆ, ਤਾਂ ਫਿਰ ਦੱਸਦਾ ਹੀ ਹੈ ਕਿ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਦੁਕਾਨਦਾਰੀਆਂ ਨੂੰ, ਘਰਾਂ ਨੂੰ। ਤਾਂ ਦੱਸਦਾ ਹੀ ਹੈ ਕਿ ਬਿਜਲੀ ਦੀਆਂ ਤਾਰਾਂ ਬਿਜਲੀ ਦੀਆਂ ਤਾਰਾਂ ਅਕਸਰ ਹੀ ਟੁੱਟ ਜਾਂਦੀਆਂ, ਬਹੁਤ ਸਾਰੀਆਂ ਟੁੱਟ ਜਾਂਦੀਆਂ। ਕੀ ਸਰਕਾਰ ਨੂੰ ਦਿਖਾਈ ਨਹੀਂ ਦਿੰਦਾ? ਕਿਉਂ ਨਹੀਂ ਵੇਖਦੀਆਂ ਸਰਕਾਰਾਂ ਇਸ ਵੱਲ ਕਿ ਇਹ ਪੁਰਾਣੇ ਰੁੱਖ ਜਿਹੜੇ ਆ ਇਹ ਵੱਢ ਕੇ ਇੱਥੇ ਨਵੇਂ ਲਗਾਏ ਜਾਣ? ਔਰ ਨਵੇਂ ਲਗਾਉਣਾ ਕਿਹੜਾ ਗੁਨਾਹ ਹੈ? ਔਰ ਪੁਰਾਣਿਆਂ ਦਾ ਮਾਲੀਆ ਆ ਸਕਦਾ। ਵੈਸੇ ਪੁਰਾਣੇ ਜਿਹੜੇ ਆ ਸੜ ਰਹੇ ਆ, ਸੜ ਕੇ ਲੋਕਾਂ ਦੇ ਰ- ਘਰਾਂ ਦੇ ਉੱਤੇ ਡਿੱਗ ਰਹੇ ਆ। ਔਰ ਆਹ ਬਿਜਲੀ ਦੀਆਂ ਤਾਰਾਂ ਵਾਲੀ ਤੁਸੀਂ ਵੇਖੋ ਕਿ ਬਿਜਲੀ ਦੀਆਂ ਤਾਰਾਂ ਦੇ ਉੱਤੇ ਕਿਵੇਂ ਵਿਚਾਰਾ ਆਪਣੀ ਜ਼ਿੰਦਗੀ ਦਾਅ ਤੇ ਲਗਾ ਕੇ ਟਾਹਲ ਜਿਹੜਾ ਉਹਨੂੰ ਲਾ ਰਿਹਾ। ਇਸ ਤਰ੍ਹਾਂ ਕਈ ਨੁਕਸਾਨ ਪਹਿਲਾਂ ਵੀ ਹੋ ਚੁੱਕੇ ਆ ਕਿ ਕਈ ਮੁਲਾਜ਼ਮ ਇਸ ਤਰ੍ਹਾਂ ਬਿਜਲੀ ਦੀਆਂ ਤਾਰਾਂ ਦੇ ਉੱਤੋਂ ਇਹ ਖਾਲੀ ਕਰਾਉਣ ਦੇ ਚੱਕਰ ਵਿੱਚ ਉੱਤੋਂ ਡਿੱਗ ਜਾਂਦੇ ਆ। ਔਰ ਅਸੀਂ ਅਕਸਰ ਹੀ ਬੇਨਤੀ ਕਰਦੇ ਰਹਿੰਦੇ ਆ ਕਿ ਇਹ ਜੋ ਪੁਰਾਣੇ ਰੁੱਖ ਆ ਇਹ ਵੱਢੇ ਜਾਣ। ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਰੁੱਖ ਵੱਢੇ ਜਾਣੇ ਚਾਹੀਦੇ ਆ ਪੁਰਾਣੇ ਜਾਂ ਨਹੀਂ, ਨਵੇਂ ਲੱਗ ਜਾਣ? ਸਾਡਾ ਇੱਕ ਹੀ ਸਵਾਲ ਰਹਿੰਦਾ ਕਿ ਨਵੇਂ ਰੁੱਖ ਜ਼ਰੂਰ ਲਗਾਓ ਔਰ ਪੁਰਾਣੇ ਜਿਹੜੇ ਆ ਵੱਢੇ ਜਾਣ। ਉਹਦੇ ਮਾਲੀਏ ਦੇ ਨਾਲ ਪੁਰਾਣੇ ਨਵੇਂ ਲੱਗ ਜਾਣੇ ਆ, ਤਾਂ ਉਸ ਦੇ ਮਾਲੀਏ ਦੇ ਨਾਲ ਹੀ ਸੜਕਾਂ ਵੀ ਰਿਪੇਅਰ ਹੋ ਜਾਣੀਆਂ ਤੇ ਸੜਕਾਂ ਵੀ ਨਵੀਆਂ ਬਣ ਜਾਣੀਆਂ, ਕਿਉਂਕਿ ਰੁੱਖ ਬਹੁਤ ਪੁਰਾਣੇ ਨੇ, ਬਹੁਤ ਵੱਡੇ ਨੇ ਔਰ ਮਾਲੀਆ ਬਹੁਤ ਆ ਸਕਦਾ। ਔਰ ਬਹੁਤ ਸਾਰੇ ਕਈ ਵਾਰ ਅਸੀਂ ਇਹੋ ਜਿਹੇ ਇਨਸੀਡੈਂਟ ਵੇਖੇ ਆ ਕਿ ਜਿੱਥੇ ਸਰਕਾਰ ਨੂੰ ਦਿਖਾਈ ਨਹੀਂ ਦੇ ਰਿਹਾ, ਲੇਕਿਨ ਸਾਨੂੰ ਦਿਖਾਈ ਦਿੰਦਾ। ਇਹਦੇ ਉੱਤੇ ਕੋਈ ਐਮ ਐਲ ਏ ਜਾਂ ਮੰਤਰੀ ਨਹੀਂ ਚੜਿਆ, ਕਿਉਂਕਿ ਉਹਨਾਂ ਦੀ ਕੋਈ ਡਿਊਟੀ ਨਹੀਂ ਲੱਗਦੀ। ਉਹਨਾਂ ਇਹਦੇ ਉੱਤੇ ਨਹੀਂ ਚੜਨਾ। ਕਿ ਬਿਜਲੀ ਮੁਲਾਜ਼ਮ ਜਿਹੜਾ ਇਹ ਰਿਸਕ ਦੇ ਵਿੱਚ ਕੰਮ ਕਰੇਗਾ, ਉਸ ਨੂੰ ਹੀ ਮੁਲਾਜ਼ਮ ਮੰਨਿਆ ਜਾਵੇਗਾ? ਜੋ ਮਿ- ਬਿਜਲੀ ਮੁਲਾਜ਼ਮ ਆ ਇਸ ਰਿਸਕ ਦੇ ਵਿੱਚ ਆ ਕੇ ਕੰਮ ਕਰਦਾ ਜਾਂ ਉੱਤੋਂ ਡਿੱਗ ਜਾਂਦਾ ਜਾਂ ਸੱਟ ਲੱਗ ਜਾਂਦੀ ਆ, ਕੀ ਉਸ ਨੂੰ ਹੀ ਮੁਲਾਜ਼ਮ ਮੰਨਿਆ ਜਾਂਦਾ ਆ? ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਹਾਲਾਤ ਹੈ, ਕਿਵੇਂ ਮਜਬੂਰੀ ਆ ਵਿਚਾਰੇ ਦੀ ਕਿ ਕਿੱਥੇ ਉਹ ਬਿਲਕੁਲ ਉੱਤੇ ਜਾ ਕੇ ਲੱਗਾ ਹੋਇਆ ਔਰ ਕਦੇ ਵੀ ਡਿੱਗ ਸਕਦਾ, ਕਦੇ ਵੀ ਚਾਂਸ ਬਣ ਸਕਦਾ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਚਾਂਸਾਂ ਤੋਂ ਬਚਿਆ ਜਾ ਸਕੇ ਔਰ ਆਪਣੀ ਐਜੂਕੇਸ਼ਨ, ਜੇ ਪੜ੍ਹੇ ਲਿਖੇ ਮੰਤਰੀ ਲਿਆਂਦੇ ਨੇ, ਪੜ੍ਹੀ ਲਿਖੀ ਸਰਕਾਰ ਬਣਾਈ ਆ, ਤਾਂ ਫਿਰ ਥੋੜਾ ਪੜ੍ਹੇ ਲਿਖਿਆ ਦਿਮਾਗ ਵਰਤ ਲੈਣ ਤੇ ਚਲੋ ਹੋ ਸਕਦਾ ਕਿ ਇਹ ਬਦਲਾਅ ਹੋ ਜਾਵੇ। ਔਰ ਇਹ ਵੀਡੀਓ ਕਿੱਥੋਂ ਦੀ ਹੈ, ਇਹਦੇ ਬਾਰੇ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ, ਕਿਉਂਕਿ ਇਹ ਵਾਇਰਲ ਵੀਡੀਓ ਹੈ ਔਰ ਵਾਇਰਲ ਵੀਡੀਓ ਨੂੰ ਅਸੀਂ ਅੱਗੇ ਮੋਟੀਵੇਟ ਕਰ ਰਹੇ ਹਾਂ ਔਰ ਫਿਰ ਤੁਹਾਨੂੰ ਸੁਣਾ ਰਹੇ ਹਾਂ। ਔਰ ਤੁਸੀਂ ਕਿਵੇਂ ਵੇਖਦੇ ਹੋ ਇਸ ਬਾਰੇ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।